ਤਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜਦ ਪਿਤਾ ਭੂ ਅਰਜੁਨ ਦੇਵ ਜੀ ਦੇ ਸ਼ਹਾਦਤ ਹੋਈ ਸ਼ਹਾਦਤ ਤੋਂ ਬਾਅਦ ਮੇਰੇ ਸਰਗੁਰੂ ਜੀ ਨੇ ਸ੍ਰੀ ਅਕਾਲ ਤਖਤ ਸਾਹਿਬ ਦੀ ਸਿਰਜਣਾ ਕੀਤੀ ਸਿਰਜਣਾ ਕਰਨ ਸਮੇਂ ਬੁਡੇ ਕੌਲ ਬਰਦਾਸ਼ਤ ਆਇਓ ਕਿਸੇ ਰਾਜ ਦੇ ਹੱਥੋਂ ਆਇਓ ਮੇਰੇ ਸਰਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਰਾਪ ਬਹੁ ਗਿਆਨੀ ਬਾਬਾ ਢੁਟਾ ਜੀ ਪਾਈ ਗੁਰਦਵਾਰਾ ਜੀ ਜਦੋਂ ਆਪਾਂ ਹਰਿਸ਼੍ਰੀ ਅਕਾਲ ਤਖਤ ਸਾਹਿਬ ਦੇ ਅੱਗੇ ਮੱਥਾ ਟੇਕਦੇ ਆ ਉਹ ਥੋੜਾ ਸਾਫ ਸ਼ੀਸ਼ੇ ਦੇ ਵਿੱਚ ਸਾਹਮਣੇ ਦਸਮ ਘਰ ਹੁੰਦੇ ਆ ਛੋਟੀਆਂ ਇੱਟਾਂ ਆ ਉਹ ਸਮਰਾਥ ਮੇਰੀ ਪੀੜੀ ਦੇ ਮਾਰਗ ਗੁਰੂ ਹਰਗੋਬਿੰਦ ਜੀ ਦਾ ਆਪਣੇ ਕਰਕਵਾਲਾ ਨਾਲ ਦੇ ਫਰਮਜਾਨੀ ਬਾਬਾ ਬੁੱਢਾ ਜੀ ਤੇ ਪਾਈ ਗੁਰਦਵਾਰੀ ਦਾ ਬਣਾਇਆ ਹੋਇਆ ਉਹ ਅਕਾਲ ਤਖਤ ਸਾਹਿਬ ਦਾ ਥੜਾ ਅਕਾਲ ਤਖਤ ਸਾਹਿਬ ਦੀ ਸਿਰਜਣਾ ਇਤਿਹਾਸ ਦੇ ਬੋਲ ਨੇ ਸੁਦਾ ਸਰੋਵਰ ਤੱਟ ਵਿਸ਼ਾਲ ਗੁਰ ਰਚਿਓ ਬੂੰਗਾ ਕਤਸ ਆਕਾਨ ਅੰਮ੍ਰਿਤ ਸਰੋਵਰ ਦੇ ਕਿਨਾਰੇ ਤੇ ਹਰਮੰਦਰ ਸਾਹਿਬ ਦੇ ਸਾਹਮਣੇ ਦਰਸ਼ਨੀ ਡਿਉਟੀ ਦੇ ਸਾਹਮਣੇ ਸ੍ਰੀ ਅਕਾਲ ਪੁਰਖ ਸਾਹਿਬ ਗੁਰੂ ਹਰਗੋਬਿੰਦ ਜੀ ਮਹਾਰਾਜ ਨੇ ਰਚਿਆ ਅਤੇ ਬ੍ਰਹਮ ਜੀ ਦੇ ਬਾਬਾ ਗੁੰਡਾ ਜੀ ਨੇ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਕਿਹਾ ਬਾਬਾ ਜੀ ਸਾਨੂੰ ਹੁਣ ਦੂਸਰੇ ਸਰਵ ਆਪ ਦਾ ਨੂਣਾ ਕਰੋ ਇਤਿਹਾਸ ਨੇ ਬੋਲਨੇ ਬ੍ਰਹਮ ਜੀ ਦੇ ਬਾਬਾ ਗੁੰਡਾ ਜੀ ਨੇ ਪੰਚੋ ਸਤਿਗੁਰ ਕੇਲੇ ਨਾਮ ਦਵਾਏ ਹਣ ਗਏ ਬਹੁਤ ਅਬਰਾਹਮ ਬਹੁਤ ਸਾਰੀਆਂ ਸੁੰਦਰ ਸ੍ਰੀ ਸਹਿਵਾ ਤੋਂ ਬਾਬਾ ਪਟਾਰੀ ਨੇ ਨੀਲੀ ਪੀਲੀ ਦੇ ਮਾਰ ਗੋਬਿੰਦ ਜੀ ਦੇ ਪਹਿਨੀਆਂ ਸਤਗੁਰ ਜੁਗਤ ਧਾਰਨ ਕਰ ਲਈ ਨ ਇੱਕ ਮੀਰੀ ਦੀ ਪੀਰੀ ਦੀ ਉਚਾਰਣ ਦੀ ਆਪ ਮੇਰੇ ਸਤਗੁਰ ਜੀ ਦੇ ਸੰਗਤ ਨੂੰ ਸੰਬੋਧਨ ਕਰਕੇ ਦੱਸਿਆ ਵੀ ਭਾਈ ਇੱਕ ਮੀਰੀ ਦੀ ਹੈ ਇੱਕ ਪੀਰੀ ਦੀ ਮੇਰੀ ਤਾਂ ਜੋ ਆਗ ਗੁਰੂ ਨਾਨਕ ਤੋਂ ਚੱਲੀ ਆਉਂਦੀ ਸੀ ਸਤguru ਸੱਚੇ ਪਾਤਸ਼ਾਹ ਜੀ ਦੀ ਉਹ ਪੀੜੀ ਚੱਲੀ ਆਉਂਦੀ ਸੀ ਆਗ ਗੁਰੂ ਨਾਨਕ ਤੋਂ ਪੰਜ ਪਿਆਰੇ ਪੰਜ ਪੀਰ ਛੱਠਮ ਪੀਰ ਵੇਖਾ ਗੁਰ ਭਾਈ ਅਰਜਨ ਦਾਇਆ ਪਲਟਕਾ ਮੂਰਤ ਹਰਿ ਗੋਬਿੰਦ ਸਵਾਰੀ ਮੈਂ ਸੰਦੇਸ਼ ਦੀ ਬੇਨਤੀ ਕਰਨੀ ਹਾਂ ਜਿੱਥੇ ਮੇਰੇ ਸਤguru ਨੇ ਮੀਰੇ ਤੇ ਪੀਰੀ ਦੀਆਂ ਸ੍ਰੀ ਸਹਿਬਾ ਫੈਲੀਆਂ ਉੱਥੇ ਉਸੇ ਸਮੇਂ ਹੀ ਸੰਬੰਧ ਉਹ ਪਰਮੇ 1653 ਸ੍ਰੀ ਅਕਾਲ ਤਖਤ ਸੇਵਾ ਕਾਲ ਗੁੰਮਦੇ ਤੇ ਸਤਿਗੁਰੂ ਜੀ ਦੇ ਅਨੁਸਾਰ ਸਾਧਕਾਂ ਦਾ ਰਾਤ ਨੂੰ ਦਾ ਬੇਨਤੀ ਕੀਤੀ ਸੀ ਇਤਿਹਾਸ ਦੇ ਹੋੜ ਨੇ ਅਸਮਾਨ ਵਿੱਚ ਫਰਨਾ ਨਿਸ਼ਾਨ ਜੇ ਚੰਕ ਦੇਖ ਤੱਕਤਾ ਲਜਾਨ ਐਸਾ ਨਿਸ਼ਾਨ ਗੁਰੂ ਦਾ ਝੂਠ ਦਾ ਚੰਕ ਦਾ ਸੀ ਜਿਸ ਨੂੰ ਦੇਖ ਕੇ ਅਕਾਸ਼ੀ ਬਿਜਲੀ ਵੀ ਸ਼ਰਮਿੰਦੀ ਹੁੰਦੀ ਸੀ ਇੰਦਰ ਦੇਵ ਦੀ ਜ सभा ਗੁਰੂਆਂ ਵੀਰਾਂ ਪੀਰ ਦੇ ਮਾਲਕ ਕੋਲ ਆ ਗੋਬਿੰਦ ਦੀ ਸਭਾ ਨੂੰ ਦੇਖ ਕੇ ਸ਼ਰਮਿੰਦੀ ਹੁੰਦੀ ਸੀ

ਬਾਕ-ਬਾਕ ਮੁਲਕਾਂ ਦੇ ਵੀ ਝੰਡੇ ਨੇ ਆਪਾਂ ਇੱਥੇ ਵੀ ਅਮਰੀਕਾ ਦੇ ਵਿੱਚ ਦੇਖਦੇ ਆ ਇੱਕ ਇਥੋਂ ਦਾ ਬੱਕਰਾ ਜਿਹੜਾ ਸਾਰੇ ਅਮਰੀਕਾ ਦੇ ਅੰਦਰ ਕੋਈ ਜਿੰਨ ਹੈ ਉਹ ਝੰਡਾ ਹੈ ਤੇ ਬਾਕੀ ਜਿਹੜੀਆਂ ਵੱਖ-ਵੱਖ ਇਥੋਂ ਦੇ ਸੂਬੇ ਨੇ ਜਿਵੇਂ ਆਪਾਂ ਅਸੀਂ ਉਹਦੇ ਵੱਖ-ਵੱਖ ਕਹਿੰਦੇ ਆ ਇੰਡੀਆ ਦੇ ਅੰਦਰ ਤੇ ਉਹ ਵੱਖ-ਵੱਖ ਵੀ ਇੱਥੇ ਝੰਡੇ ਵਿਖੇ ਜਾਂਦੇ ਨੇ ਪਰ ਇਸੇ ਤਰ੍ਹਾਂ ਪਾਕਿਸਤਾਨ ਦਾ ਜਾਂ ਹਿੰਦੁਸਤਾਨ ਦਾ ਹੋਰ ਮੁਲਕਾਂ ਦੇ ਆਪਣੇ-ਆਪਣੇ ਵੱਖਰੇ ਝੰਡੇ ਨੇ ਬੱਕਰੇ ਨਿਸ਼ਾਨ ਜੀ ਦੀਨੀ ਝੰਡੇ ਵੀ ਬਕਰੇ ਹੋਇਆ ਕਰਦੇ ਨੇ ਜਿਵੇਂ ਇਸਲਾਮ ਧਰਮ ਦਾ ਝੰਡਾ ਜਿਹੜਾ ਉਹ ਹੈਦਰੀ ਆ ਤੇ ਸਾਡਾ ਸਿੱਖ ਧਰਮ ਦਾ ਜਿਹੜਾ ਝੰਡਾ ਹੈ ਉਹ ਕੇਸਰੀ ਝੰਡਾ ਵੀਰ ਤੇਰੇ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਤੋਂ ਲੈ ਕੇ ਚੱਲਿਆ ਆਉਂਦਾ ਇਹ ਨਿਸ਼ਾਨ ਕੇਸਰੀ 6ਵੇਂ ਪਾਤਸ਼ਾਹ ਤੋਂ ਚਲਾਇਆ ਹੋਇਆ 10ਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਤੱਕ ਕੇਸਰੀ ਅੱਜ ਤੱਕ ਖਾਲਸਾ ਪੰਥ ਦੇ ਅੰਦਰ ਕੇਸਰੀ ਆ ਅਕਾਲੀ ਬਾਪੂ ਭੂਲਾ ਸਿੰਘ ਜੀ ਨੇ ਜਿਹੜਾ ਕਮਰ ਕਸਾ ਸੀ ਉਹ ਨੀਲੇ ਰੰਗ ਦਾ ਨਿਸਾਨ ਸਾਹਿਬ ਦੇ ਉੱਤੇ ਇਹ ਪ੍ਰਥਾ ਮਰਜ਼ਾਦਾ ਬਾਬਾ ਅਕਾਲੀ ਫੁੱਲਾ ਸਿੰਘ ਜੀ ਤੋਂ ਕਾਇਮ ਹੋਈ ਹੈ ਜਿਹੜਾ ਕਮਰ ਕਸਾ ਨੀਲੇ ਰੰਗ ਦਾ ਨਿਸਾਨ ਸਾਹਿਬ ਦੇ ਉੱਤੇ ਕੀਤਾ ਜਾਂਦਾ ਹੈ ਔਰ ਉਹ ਵਿਚਾਰ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਬਖਸ਼ਿਸ਼ ਕੀਤੀ ਮੈਂ ਰਾਤੀ ਵੀ ਬੇਨਤੀ ਕੀਤੀ ਸੀ ਜਦੋਂ ਸਤਮ ਗੁਰੂ ਜੀ ਦਾ ਨਾਲ 2200 ਘੋੜਾ ਸਵਾਰ ਚੱਲਦੇ ਸਨ ਨਾਲ ਮੂਰੇ ਇੱਕ ਨਿਸਾਨ ਸਾਹਿਬ ਚੱਲਦਾ ਨਾਲ ਤੁंसा ਨਗਾਰਾ ਵੀ ਵੱਜਦਾ ਸੀਗਾ ਸਜੇ ਨਿਸਾਨ ਨਿਸਾਨ ਵਜਾਏ ਹੈ ਜੇ ਸੁਣ ਤਿੱਖ ਸਭ ਭੂਪ ਲਜਾਏ ਨੇ ਵੱਡੇ ਵੱਡੇ ਰਾਜੇ ਸਮੁੰਦੇ ਸ਼ਰਮ ਇਤੇ ਹੁੰਦੇ ਸਨ ਇਸੇ ਤਰ੍ਹਾਂ ਜਦੋਂ ਇਤਿਹਾਸ ਨੂੰ ਅੱਗੇ ਪੜਦੇ ਆਉਣ ਲਿਆ ਸਾਨੂ ਗੁਰੂ ਤੇਗ ਬਹਾਦਰ ਜੀ ਮਹਾਰਾਜ ਜਗਤ ਗੁਰੂ ਜਿਸ ਗੁਰੂ ਨੇ ਕਲਕ ਜੰਜੂ ਰਾਖਾ ਪਰਵਤਾ ਕਾ ਕਿਨੋ ਵੱਡੋ ਕਲੂ ਮੈਂ ਸਤਿਨ ਹੇਤ ਕੀਤੀ ਜਾਣਕਾਰੀ ਸੀਸ ਦੀਆ ਪਰ ਸੀਨਾ ਉਤਰੀ ਮੇਰੇ ਗੁਰੂ ਤੇਗ ਬਹਾਦਰ ਜੀ ਜਦੋਂ ਤਮਤਾਰ ਸਾਹਿਬ ਦੇ ਧਰਤੀ ਦੇ ਉੱਤੇ ਸੁਭਾਏ ਮਾਨ ਨੇ ਉਸ ਵੇਲੇ ਸਤਿਗੁਰੂ ਦੇ ਨਾਲ ਬਹੁਤ ਸਾਰੇ ਹੋਰ ਵੀ ਸਾਧੂ ਨੇ ਇਤਿਆਹ ਜਿਕਰਾ ਹੁੰਦਾ ਮੈਂ ਵਿਸਥਾਰਚ ਨਹੀਂ ਜਾਣਾ ਇੱਕ ਗੁਰੂ ਦਾ ਅਨੰਨ ਪਿਆਰਾ ਜਿਹਦਾ ਨਾਂ ਤਾਂ ਸੀਗਾ ਅਨੰਦ ਲਾਲ ਤੇ ਪਰਪਾਈ ਮੀਹਾ ਕਰਕੇ ਗੁਰੂ ਜੀ ਨੇ ਉਹਨੂੰ ਨਵਾਜਨਾ ਕੀਤਾ ਕਾਰਨ ਇਹ ਸੀ ਸਾਰੇ ਦਰਸਿਖਾਂ ਦਾ ਉਹ ਜਲ ਲਿਆ ਕਰਕੇ ਅਸ਼ਨਾਣ ਕਰਾਉਂਦਾ ਸੀ ਮਧਾਨ ਦੇ ਇਲਾਕੇ ਦੇ ਵਿੱਚ ਮਾਰੂ ਥਲ ਰੇਤਲੀ ਧਰਤੀ ਪਾਣੀ ਕਿਤੇ ਲਾਗੇ ਹੈ ਨਹੀਂ ਸੀ ਇਤਿਹਾਸ ਦੱਸਦਾ ਤੇ ਲੰਗਰ ਦੇ ਵਿੱਚ ਵੀ ਉਹ ਜਲ ਪਉਂਦਾ ਸੀ ਸਾਰੇ ਗੁਰਸਿੱਖਾਂ ਨੂੰ ਛਕਣ ਲਈ ਵੀ ਛਕਾਉਂਦਾ ਸੀ ਤੇ ਉੱਥੇ ਰੇਤਾ ਉੜਦਾ ਸੀ ਵੀ ਮੇਰੇ ਸਮਰੱਥ ਗੁਰੂ ਜੀ ਇੱਥੇ ਸੁਭਾਏਵਾਨ ਨੇ ਛਿੜਕ ਛਿੜਕ ਕੇ ਪਾਣੀ ਮੀਂਹ ਦੀ ਤਰ੍ਹਾਂ ਵਰਖਾ ਕਰ ਦਿੰਦਾ ਸੀ ਤੇ ਸਤਿਗੁਰੂ ਨੇ ਭਾਈ ਮੀਹੇ ਨਾਮ ਦੇ ਨਾਲ ਫਿਰ ਉਹ ਸਤਿਕਾਰਿਆ ਇਤਿਹਾਸ ਵਿੱਚ ਵੀ ਉਹਨੂੰ ਭਾਈ ਮੀਹਾ ਕਰਕੇ ਜਾਣਿਆ ਜਾਂਦਾ ਹੈ ਮਹਾਕਵੀ ਗਿਆਨੀ ਗਿਆਨ ਸਿੰਘ ਜੀ ਨੇ ਲਿਖਿਆ ਹੈ ਸਭ ਸਿੱਖਣ ਇਸ਼ਨਾਨ ਕਰਾਵੈ ਲੰਗਰ ਹੇਟ ਜਲ ਭਰ ਲਿਆਵੈ ਬਹੁਤ ਸਾਰਾ ਤੇ ਇਥੋਂ ਤੱਕ ਕੇ ਇਸ ਸੇਵਾ 'ਚ ਜੁਟਿਆ ਹੋਇਆ ਆਪਣੇ ਸਰੀਰ ਦੀ ਪਰਵਾਹ ਨਹੀਂ ਕਰਦਾ ਇੱਕ ਵਾਰ ਸਤਿਗੁਰੂ ਸਾਹਿਬ ਜੀ ਦੇ ਮਹਿਲ ਸਾਡੇ ਜਗਤ ਮਾਤਾ ਜੀ ਦੀ ਨਿਗਾਹ ਪਿਆ ਜਦੋਂ ਭਾਈ ਮੀਹਾ ਆਪਣਾ ਸਿਰ ਦੇ ਉੱਤੋਂ ਦਸਤਾਰਾ ਖੋਲ ਰਿਹਾ ਸੀ ਤੇ ਕੰਗਾ ਕਰਨ ਦੀ ਔਸਤ ਸੀ ਤਾਂ ਸਿਰ ਵਿੱਚ ਕਿਰਮ ਪਏ ਹੋਏ ਮਾਤਾ ਜੀ ਦੇ ਨਜ਼ਰ ਪਏ ਤੇ ਮਾਤਾ ਜੀ ਨੇ ਸਵਰਥ ਗੁਰੂ ਜੀ ਦੇ ਕੋਲ ਬੇਨਤੀ ਕੀਤੀ ਮਹਾਰਾਜ ਮਸਤਰਾਏ ਹੱਸੇ ਇਤਿਹਾਸਿਕ ਬੜੇ ਵਿਸਥਾਰ ਨਾਲ ਜ਼ਿਕਰ ਹੈ ਪਰ ਮੇਰੇ ਸਤਿਗੁਰੂ ਭਾਈ ਮਿਹੇ ਨੂੰ ਕੋਲ ਬੁਲਾ ਕਰਕੇ ਉਹਦੀ ਸੇਵਾ ਤੇ ਐਨੇ ਤਰਕੇ ਉਸ ਵੇਲੇ ਇੱਕ ਤਾਂ ਬਲਦ ਸਤਗੁਰੂ ਜੀ ਦੇ ਪਾਸ ਸੀ ਦੱਖਣੀ ਬਲਦਰਾ ਇਤਿਆਜ ਚੋਂ ਲੋ ਦੱਸਿਆ ਦੱਖਣ ਦੇ ਇਲਾਕੇ ਤੋਂ ਲਿਆ ਆਇਆ ਇੱਕ ਉਹ ਗੁਰੂ ਜੀ ਨੇ ਉਸ ਨੂੰ ਦਿੱਤਾ ਇੱਕ ਸਤਗੁਰੂ ਜੀ ਨੇ ਭਗਮਾ ਵਸਤਰ ਪਹਿਨਾ ਕੇ ਝੰਡਾ ਨਿਸ਼ਾਨ ਸਤਗੁਰੂ ਜੀ ਨੇ ਭਾਈ ਮੀਹੇ ਦੀ ਸੇਵਾ ਤੇ ਪ੍ਰਸੰਨ ਹੋ ਕੇ ਉਹਨੂੰ ਬਖਸ਼ਿਆ ਇੱਕ ਧੌਸਾ ਨਗਾਰਾ ਦਵਾਮਾ ਗੁਰੂ ਜੀ ਨੇ ਭਾਈ ਮੀਹੇ ਨੂੰ ਬਖਸ਼ਿਆ ਮਾਰੇ ਕਹਿੰਦੇ ਲੈ ਭਾਈ ਮੀਹੇ ਜਾ ਤੂੰ ਜਾ ਕੇ ਸਿੱਖਾਂ ਦੇ ਘਰਾਂ ਦੇ ਅੰਦਰ ਦੂਰ ਦੂਰ ਜਾ ਤੇਰਾ ਸਤਕਾਰ ਹੋ ਸਿੱਖੀ ਦਾ ਪ੍ਰਚਾਰ ਕਰਨਾ ਕਰ ਇੱਕ ਝੰਡਾ ਇੱਕ ਦੁਆਮਾ ਇੱਕ ਦਖਣੀ ਬਲਦ ਇਤਿਹਾਸ ਦੇ ਹੋੜ ਨੇ ਦਖਣੀ ਬਲਦ ਥਾ ਗੁਰ ਕੇ ਡੇਰੇ ਮੀਹਾਂ ਕੋ ਉਪਰ ਦੀਆ ਉਚੇਰੇ ਭਗਵਾ ਝੰਡਾ ਇੱਕ ਦੁਆਮਾ ਵਿਚਰੋ ਨਰਪੈ ਸਿੱਖਣ ਧਾਮਾਂ ਵਾਹਿਗੁਰੂ ਜਾਨੀ ਗਿਆਨ ਸਿੰਘ ਜੀ ਨੇ ਸ੍ਰੀ ਗੁਰਪੰਥ ਪ੍ਰਕਾਸ਼ ਚ ਲਿਖਿਆ ਹੈ ਭਗਵਾ ਛੰਡਾ ਏਕ ਦਮਾਵਾ ਵਿਚਰੋ ਨਿਰਭੈ ਸੱਜਣ ਧਾਮਾ ਐ ਭਾਈ ਸਾਜੀ ਨਿਰਭੈ ਹੋ ਕੇ ਤੇਰਾ ਸਾਰੇ ਸਤਕਾਰ ਕਰਨਗੇ ਤੂੰ ਜਾ ਕਰਕੇ ਗੁਰਸਿੱਖੀ ਦਾ ਪ੍ਰਚਾਰ ਕਰਨਾ ਕਰ ਗੁਰੂ ਜੀ ਨੇ ਉਸ ਨੂੰ ਵੀ ਇੱਕ ਨਿਸ਼ਾਨ ਇੱਕ ਝੰਡਾ ਬਖਸ਼ਣਾ ਕੀਤਾ ਸੀ ਜਦੋਂ ਉਹ ਚੱਲਦਾ ਸੀ ਨਾ ਇੰਦਗਾਰਾ ਬੰਦ ਦੇ ਉੱਤੇ ਧਰ ਕੇ ਤੇ ਨਾਲ ਨਿਸ਼ਾਨ ਮੂਰੇ ਚਲਾਉਂਦਾ ਹੋਇਆ ਇਸ ਤਰ੍ਹਾਂ ਪ੍ਰਚਾਰ ਕਰਦਾ ਰਿਹਾ ਜੋ ਬੜੀ ਸਿੱਖੀ ਸੇਵਕੀ ਬਹੁਤ ਗੁਰਸਿੱਖੀ ਦਾ ਭਾਈ ਜੀ ਨੇ ਪ੍ਰਚਾਰ ਕੀਤਾ ਸਿੱਖਾ ਦੇ ਇਤਿਹਾਸ ਨੂੰ ਜਦੋਂ ਅਸੀਂ ਪੜਦੇ ਹਾਂ ਇਤਿਹਾਸ ਵਿੱਚ ਅੱਗੇ ਦਸਮ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਦੇ ਸਮੇਂ ਵਿੱਚ ਆਉਂਦਾ ਹੈ ਜਦੋਂ ਸਤਗੁਰੂ ਜੀ ਨੇ ਆਨੰਦਪੁਰ ਸਾਹਿਬ ਦੀ ਅਪੀਰ ਲਈ ਜੰਗ ਲੜੀ ਆ ਮੈਂ ਰੰਗ ਵਿੱਚ ਬੇਨਤੀ ਕੀਤੀ ਵੀ ਵਕ ਵਕ ਧਰਮਾਂ ਦੇ ਵੀ ਨਿਸ਼ਾਨ ਜਿੱਥੇ ਗੁਰੂ ਕੀ ਖਾਲਸਾ ਫੌਜ ਦੇ ਨਿਸ਼ਾਨ ਸਨ ਕੇਸਰੀ ਜੰਗ ਦੇ ਸਮੇਂ ਝੂਰਦੇ ਤੇ ਨਗਾਰੇ ਵੱਜਦੇ ਸਨ ਉੱਥੇ ਗੁਰਪ੍ਰਤਾਪ ਸੂਰਜ ਗ੍ਰੰਥ ਦਾ ਕਥਨ ਹੈ ਜਿਹੜੇ ਉਸ ਵੇਲੇ ਦੋ ਸੂਬੇ ਚੜਾਈ ਕਰਕੇ ਆਏ ਸਨ ਇੱਕ ਲਾਹੌਰ ਦਾ ਸੂਬਾ ਜ਼ਬਰਦਸਤ ਖਾਂ ਤੇ ਇੱਕ ਸਰਹੰਦ ਦਾ ਸੁਕਾ ਬਗੀਚਾ ਜਦੋਂ ਅਨੰਦਪੁਰ ਸਾਹਿਬ ਤੇ ਉਹ ਚੜਾਈ ਕਰਕੇ ਆਏ ਨੇ ਇਤਿਹਾਸ ਗੁਰ ਪ੍ਰਤਾਪ ਸੂਲ ਗ੍ਰੰਥ ਦੇ ਬੋਲ ਨੇ ਕبھی ਸੰਤੋਖ ਸਿੰਧੀ ਲਿਖਦੇ ਨੇ 900 ਤਵਾਮੇ ਹੁਤੇ ਆਦਾਰੇ 900 ਦਾ ਨਗਾਰੇ ਸੀ ਉਹਨਾਂ ਦੋਹਾਂ ਦਲਾਂ ਦੇ ਨਾਲ 900 ਤਵਾਮੇ ਦੁਆਇ ਦਲ ਕੇਰੇ ਤੇ 900 ਝੰਡੇ ਝੁੱਲੇ ਅਗੇਰੇ ਫੈਦਰੀ ਝੰਡੇ 900 ਦੋਹਾਂ ਫੌਜਾਂ ਦੇ ਦੋਹਾਂ ਦਲਾਵਾਂ ਦੇ ਸੂਪਿਆਂ ਦੇ ਅੱਗੇ ਇਸ ਤਰ੍ਹਾਂ ਉਹ ਵੀ ਫੈਦਰੀ ਰੰਗ ਦੇ ਝੂਲਦੇ ਸਨ ਤੇ ਜਿਵੇਂ ਹੁਣੇ ਆਪ ਕਥਾ ਵਿੱਚ ਸੁਣ ਰਹੇ ਸੀ ਵੀ ਬੜੀਆਂ ਸਿੱਖਾਂ ਨੇ ਇਹ ਕੁਰਬਾਨੀਆਂ ਇਸ ਨਿਸਾਨ ਸਾਹਿਬ ਦੇ ਲਈ ਹੋ ਜਾਂ ਹਨ ਇਤਿਹਾਸ ਦੱਸਦਾ ਜੀ ਸੰਗਤ ਜੀ ਜਦੋਂ ਮੇਰੇ ਚੋਚੀ ਪ੍ਰੀਤਮ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਦੂਸਰਾ ਜੰਗ ਅਨੰਦਪੁਰ ਸਾਹਿਬ ਦਾ ਲੜਿਆ ਉਸ ਦੂਸਰੇ جنگ ਦੇ ਅੰਦਰ 22 ਧਰ ਦੇ ਰਾਜੇ ਫੌਜਾਂ ਤੇ ਉਹਨਾਂ ਨੇ ਜਿੰਨੇ ਰੰਗੜ ਤੇ ਹੋਰ ਸਾਰੇ ਸਨ ਆਮ ਵਹਿਰਾ ਨੂੰ ਸਾਰਿਆਂ ਨੂੰ ਇਕੱਠੇ ਕਰਕੇ ਗੁਰੂ ਜੀ ਦੇ ਵਿਰੋਧ ਵਿੱਚ ਇਕੱਠੇ ਕੀਤਾ ਸੀ ਜਿਹੜੇ ਇਹ ਰੰਗੜ ਆਦਿ ਕਿਸਾਨ ਉਹਨਾਂ ਦਾ ਜਿਹੜਾ ਆਗੂ ਸੀ ਜਬਤੁੱਲਾ ਭਾਓ ਇਤਿਹਾਸ ਦੇ ਵਿੱਚ ਉਹਦਾ ਨਾਮ ਆਇਆ ਜਬਤੁੱਲਾ ਇਤਿਹਾਸ ਵਿੱਚ ਜ਼ਿਕਰ ਹੈ ਉਸ ਵੇਲੇ ਜਿੱਥੇ ਸਤਿਗੁਰੂ ਜੀ ਦੇ ਵੱਡੇ ਸਾਹਿਬ ਜادہ ਸਾਹਿਬ ਜادہ ਬਾਬਾ ਅਜੀਤ ਸਿੰਘ ਜੀ ਭਾਈ ਉਦੇਸ ਸਿੰਘ ਜੀ ਹੋਰ ਗੁਰੂ ਕੇ ਮਹਾਨ ਜੋਧੇ ਅੱਗੇ ਵੱਧ-ਵੱਧ ਕੇ ਜੰਗ ਲੜ ਰਹੇ ਸਨ ਤੇ ਗੁਰੂ ਦਾ ਕੇਸ਼ਰੀ ਨishan ਉਸ ਜੰਗ ਦੇ ਅੰਦਰ ਭਾਈ ਸਾਹਿਬ ਭਾਈ ਮਾਰ ਸਿੰਘ ਜੀ ਦੇ ਹੱਥ ਵਿੱਚ ਪਕੜਿਆ ਹੋਇਆ ਸੀ ਜਿਹੜਾ ਭਾਈ ਮਾਨ ਸਿੰਘ ਜੀ ਜਦੋਂ ਚੋਜੀ ਪ੍ਰੀਤਮ ਮੇਰੇ ਗੁਰੂ ਗੋਬਿੰਦ ਸਿੰਘ ਜੀ ਚਮਕੌਰ ਦੀ ਖੜੀ ਦੇ ਵਿੱਚੋਂ ਚੱਲੇ ਨੇ ਨਾ ਨਾਲ ਤੋਂ ਗੁਰੂ ਕੇ ਪਿਆਰਿਆਂ ਦੇ ਵਿੱਚੋਂ ਭਾਈ ਗਿਆ ਸਿੰਘ ਤੇ ਭਾਈ ਧਰਮ ਸਿੰਘ ਜੀ ਸਨ ਤੇ ਉਦੋਂ ਭਾਈ ਮਾਨ ਸਿੰਘ ਜੀ ਵੀ ਨਾਲ ਸਨ ਇਹ ਦੂਸਰੀ ਜੰਗ ਦੇ ਸਮੇ ਗੁਰੂ ਘਰ ਦਾ ਨਿਸ਼ਾਨ ਕੇਸਰੀ ਭਾਈ ਮਾਨ ਸਿੰਘ ਜੀ ਦੇ ਹੱਥ ਵਿੱਚ ਫੜਿਆ ਹੋਇਆ ਹੈ ਤੇ ਭਾਈ ਉਦੇ ਸਿੰਘ ਨਾਲ ਜੰਗ ਦੇ ਅੰਦਰ ਅੱਗੇ ਵੱਧ-ਵੱਧ ਕੀਤੇ ਗੁਰੂ ਕੇ ਸਾਹਿਬ ਜਾਂ ਦੇ ਲੜ ਰਹੇ ਨੇ ਜਿਹੜਾ ਉਹ ਰੰਗਰ ਸਿੰਘ ਨਾ ਜਮਤੁੱਲਾ ਮੈਦਾਨੇ ਜੰਗ ਦੇ ਅੰਦਰ ਅੱਗੇ ਨੂੰ ਵੱਧ-ਵੱਧ ਕੀਤੇ ਨਾਲ ਆਪਣੇ ਨਾਲ ਦੇ ਸਾਥੀਆਂ ਨੂੰ ਗੁਰੂ ਕੇ ਸਿੰਘਾਂ ਵੱਲੋਂ ਅੱਗੇ ਵੰਗਾਰ ਕੇ ਚੜ ਰਿਹਾ ਹੈ ਵੱਧ ਰਿਹਾ ਤੇ ਬਾਬਾ ਉਦੇ ਸਿੰਘ ਜੀ ਨੇ ਐਸਾ ਧਾਰ ਕੀਤਾ ਜਮਤੁੱਲਾ ਨੂੰ ਮਾਰ ਕਰਕੇ ਧੌਂ ਦੇ ਉੱਤੇ ਕਰਕੇ ਤਲਵਾਰ ਦਾ ਬਾਰ ਸਦਾ ਦੀ ਨੀਂਦ ਸੁਵਾ ਦਿੱਤਾ ਜਦੋਂ ਸਦਾ ਦੀ ਮੀਤ ਸਮਾਇਆ ਤੇ ਉਸੇ ਵੇਲੇ ਭਾਈ ਮਾਨ ਸਿੰਘ ਜੀ ਨੇ ਜਾ ਕੇ ਨਿਸ਼ਾਨ ਜਮ ਤੁੱਲੇ ਦੀ ਲੋਥ ਦੇ ਕੋਲੇ ਜਾ ਕੇ ਗੱਡ ਦਿੱਤਾ ਤਾਂ ਤੇ ਦੁਸ਼ਮਣਾਂ ਨੇ ਯਤਨ ਕੀਤਾ ਵੀ ਇਸ ਦੇ ਸਰੀਰ ਨੂੰ ਜਮ ਤੁੱਲੇ ਦੇ ਨੂੰ ਉਠਾ ਲਈਏ ਕਿਉਂਕਿ ਜਿਹਦਾ ਵੀ ਕੋਈ ਸ਼ੀਰ ਹੁੰਦਾ ਸੀ ਉਹਨੂੰ ਅਲਜਾਨ ਦਾ ਖਿੱਚ ਕੇ ਆਪਲੇ ਬੰਨ ਨੂੰ ਯਤਨ ਕਰਦੇ ਸਨ ਉੱਥੇ ਇਤਿਹਾਸ ਦੇ ਹੌਲ ਨੇ ਮਾਨ ਸਿੰਘ ਕੇ ਪਾਨ ਮੈਂ ਪਣ ਨਾਮ ਹੱਥਾਂ ਦਾ ਮਾਨ ਸਿੰਘ ਕੇ ਪਾਨ ਮੈਂ ਪਕਰਿਓ ਨਿਸ਼ਾਨ ਮਹਾਨ ਪਦੇ ਉਹ ਅਜਰ ਤਹ ਲੋਧ ਉਸ ਢਿਗ ਭਾਈ ਸਾਹਿਬ ਜੀ ਕਹਿੰਦੇ ਭਾਈ ਮਾਨ ਸਿੰਘ ਜੀ ਜਮਤੁੱਲੇ ਦੀ ਲੋਧ ਦੇ ਅੱਗੇ ਜਾ ਖਲੋਤਾ ਹੈ ਆਏ ਪਰਯੋ ਤਮਸਾਨ ਤੇ ਉੱਥੇ ਫਿਰ ਇਤੇ ਲੱਗ ਦੁਸ਼ਮਣਾਂ ਦਾ ਅੱਲਾ ਦੁਸ਼ਮਣਾਂ ਨੇ ਬੋਲ ਦਿੱਤਾ ਤਮਸਾਨ ਦਾ ਗੰਗ ਬੜੀ ਲੜਾਈ ਤਕੜੀ ਹੋਈ ਦੁਸ਼ਮਣ ਲੈ ਤਾਂ ਨਿਸਾਨ ਨੂੰ ਪੂਰਾ ਚਾਹੁੰਦੇ ਨੇ ਵੀ ਸਿੰਘਰ ਦੇ ਨਿਸ਼ਾਨ ਨੂੰ ਖੋਕੇ ਲੈ ਜਾਈਏ ਤੇ ਨੈ ਜਮਤੁੱਲੇ ਦੀ ਲੋਥ ਨੂੰ ਅਜਾਣਾ ਚਾਹੁੰਦੇ ਹਨ ਭਾਈ ਸਾਹਿਬ ਜੀ ਲਿਖਦੇ ਨੇ ਇੱਥੇ ਕਹਿੰਦੇ ਭਾਈ ਸਾਹਿਬ ਭਾਈ ਮਾਨ ਸਿੰਘ ਦੇ ਪਾਣ ਮੈਂ ਪਕਰਿਓ ਨਿਸ਼ਾਨ ਮਹਾਨ ਵਦਿਓ ਅਗਰ ਤਹਿ ਲੋਥ ਤੇਗ ਆਏ ਪਰਿਓ ਕਮਸਾਨ ਗੁਰਕੇ ਨਿਸ਼ਾਨ ਪਰ ਘਾਲੇ ਹੇਲਾ ਕੌ ਲੋਥ ਚੁੱਤ ਲੈਣ ਦਹਿਲਾ ਕਵੀ ਸੰਤੋਖ ਸਿੰਘ ਵੀ ਲਿਖਦੇ ਨੇ ਗੁਰੂ ਕੇ ਨਿਸ਼ਾਨ ਦੇ ਉੱਪਰੋਂ ਬੜੇ ਹਮਲੇ ਕਰਦੇ ਨੇ ਦੁਸ਼ਮਣ ਪਰ ਭਾਈ ਮਾਨ ਸਿੰਘ ਤਕੜਾ ਹੋ ਕੇ ਨਿਸ਼ਾਨ ਸਿਰ 'ਚ ਪਕੜ ਕੇ ਬਾਹ ਦੇ ਖੜਤਾ ਪਰ ਦੁਸ਼ਮਣ ਨਾ ਗੁਰੂ ਉਸ ਦੀ ਜਮਤੁੱਲੇ ਦੀ ਲੋਥ ਨੂੰ ਲਾ ਜਾ ਸਕੇ ਨੇ ਤੇ ਨਾ ਹੀ ਭਾਈ ਮਾਨ ਸਿੰਘ ਦੇ ਹੱਥੋਂ ਨਿਸ਼ਾਨ ਸਾਹਿਬ ਨੂੰ ਕਿਸੇ ਤਰ੍ਹਾਂ ਕੁਝ ਛੇਛ ਪਾ ਚੁੱਕੇ ਨੇ ਅੱਗੇ ਜਾ ਕੇ ਭਾਈ ਸਾਹਿਬ ਜੀ ਨੇ ਆਖੋ ਤੱਕ ਲਿਖਿਆ ਹੈ ਗੁਰੂ ਕੇ ਨਿਸ਼ਾਨ ਗੁਰ ਅਨਸਾਰ ਕੇ ਬਾਣੇ ਰਖਵਾਰੇ ਕਸੇ ਹੈ ਤਫੰਗਣ ਕਸ ਕਸ ਮਾਰੇ ਕਹਿੰਦੇ ਗੁਰੂ ਸਾਹਿਬ ਜੀ ਆਪ ਵੀ ਤੋਜੀ ਪ੍ਰੀਤਮ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਤੇ ਗੁਰੂ ਕਾ ਖਾਲਸਾ ਗੁਰੂ ਕੇ ਸਿੰਘ ਤੱਕ ਤੱਕ ਕੇ ਗੋਲੀਆਂ ਦੁਸ਼ਮਣਾਂ ਦੇ ਵੱਲ ਨੂੰ ਮੀਂਹ ਵਰਸਾ ਰਹੇ ਨੇ ਗੋਲੀਆਂ ਦਾ ਪਰ ਭਾਈ ਮਾਨ ਸਿੰਘ ਦੇ ਹੱਥ ਦੇ ਵਿੱਚ ਜਿਹੜਾ ਪਕੜਿਆ ਹੋਇਆ ਇਨਸਾਨ ਆ ਉਹਦੇ ਨੇੜੇ ਹੀ ਕਿਸੇ ਦੁਸ਼ਮਣ ਨੂੰ ਲਗਾ ਦਿੱਤਾ ਬੜੀਆਂ ਕੁਰਬਾਨੀਆਂ ਇਸ ਇਨਸਾਨ ਸਾਹਿਬ ਦੀ ਰੱਖਿਆ ਲਈ ਤੇ ਖਾਲਸੇ ਦੇ ਝੰਡੇ ਨੂੰ ਸਦਾ ਚੜ੍ਹਾਵਲ ਲਈ ਹੋਈਆਂ ਹਨ ਗੁਰ ਸੰਗਤ ਜੀ ਇਤਿਹਾਸ ਵਿੱਚ ਜ਼ਿਕਰ ਹੈ ਜਿੱਥੇ 1663 ਸੰਮਤ ਬਿਕਰਮੀ ਨੂੰ ਮੇਰੀ ਪੀੜੀ ਦੇ ਮਾਲਕ ਗੁਰੂ ਹਰगोविंद ਸਾਹਿਬ ਜੀ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਨਿਸ਼ਾਨ ਸਾਹਿਬ ਚੜਾਇਆ ਹੈ ਇਸੇ ਤਰ੍ਹਾਂ ਇਤਿਹਾਸ ਦਾ ਕਥਨ ਹੈ ਭੰਗੀਆਂ ਦੀ ਮਿਸਲ ਦੇ ਜਥੇਦਾਰ ਸਰਦਾਰ ਝੰਡਾ ਸਿੰਘ ਜੀ ਨੇ ਸ਼੍ਰੀ ਹਰਮੰਦਰ ਸਾਹਿਬ ਦੇ ਉੱਤੇ ਪਹਿਲਾ ਨਿਸਾਨ ਚਲਾਇਆ ਇਤਿਹਾਸ ਦਾ ਇੱਕ ਅਧਿਆਇ ਹੈ ਉਸ ਤੋਂ ਬਾਅਦ ਸੰਤ ਬਾਬਾ ਪ੍ਰੀਤਮ ਸਿੰਘ ਜੀ ਤੇ ਸੰਤ ਬਾਬਾ ਸੰਤੋਖ ਕਾਹ ਜੀ ਜਿਹੜੇ ਉਦਾਸੀ ਸਾਧੂ ਸਨ ਇਹਨਾਂ ਨੇ ਵੀ ਨਿਸਾਨ ਸਾਹਿਬ ਸ਼੍ਰੀ ਹਰਮੰਦਰ ਸਾਹਿਬ ਜੀ ਦੇ ਕੋਲ ਇੱਕ ਵੱਡਾ ਬਹੁਤ ਵੱਡਾ ਉਦੋਂ ਦਾ ਉਹਦੀ ਸੇਵਾ ਕੀਤੀ ਆ ਬਸਤਾਰ ਵਿੱਚ ਨਹੀਂ ਵਹਿ ਜਾਣਾ ਸਮੇਂ ਦੇ ਨਾਲ ਉਹ ਜਿਹੜਾ ਉਸ ਸਮੇਂ ਦੇ ਅੰਦਰ ਜਿਵੇਂ ਹੋਣੀ ਇੱਥੇ ਜ਼ਿਕਰ ਕੀਤੇ ਗਏ ਨੇ ਕਿ ਪਹਿਲਾਂ ਜਦੋਂ ਇਹ ਸਥਾਨ ਗੋਦ ਵਿੱਚ ਆਇਆ ਵੀ ਕਿਵੇਂ ਬਹੁਤ ਸਤਾਰਜੋਗਿਆਨੀ ਅਮਰਵੀਰ ਸਿੰਘ ਜੀ ਦੱਸ ਰਹੇ ਸਨ ਕਿ ਛੋਟਾ ਪੈਪ ਇੱਕ ਵੀ ਉਦੋਂ ਐਸੀ ਸਾਧਨ ਨਹੀਂ ਸੀ ਉਸ ਸਮੇਂ ਦਾ ਵੀ ਜਿਹੜਾ ਇਤਿਹਾਸ ਆਸੀਂ ਪੜ੍ਹਦੇ ਆ ਇਸ ਤਰ੍ਹਾਂ ਦੇ ਸਾਧਨ ਨਹੀਂ ਸੀ ਜਿੱਕਰ ਹੈ ਜੀ ਇੱਕ ਲੱਕੜ ਦਾ ਹੀ ਬਹੁਤ ਵੱਡਾ ਨਿਸ਼ਾਨ ਲੈ ਕੇ ਤੇ ਉਹ ਉਦਾਸੀ ਸਾਧੂਆਂ ਨੇ ਚਲਾਵਣਾ ਕੀਤਾ ਸੀ ਸਮਾਂ ਬੀਤ ਲਾ ਗਿਆ ਸਮੇਂ ਦੇ ਨਾਲ ਤੇਜ਼ ਹਵਾ ਦੇ ਤੇਗ ਨੂੰ ਨਾ ਸਹਿਦਿਆ ਹੋਇਆ ਉਹ ਨਿਸ਼ਾਨ ਫਿਰ ਗਿਰਿਆ ਕੋਚਰਵਾਦ ਸਮੇਂ ਦੇ ਨਾਲ ਅੱਗੇ ਮਹਾਰਾਜਾ ਸ਼ੇਰ ਸਿੰਘ ਜੰਮੇ ਵੀ ਜਿਹੜਿਆ ਦੋ ਨਸਾਨ ਝੂਂਦੇ ਨੇ ਇੱਕ ਇਨਸਾਨ ਮਹਾਰਾਜਾ}{|\text{ਸ਼ੇਰ ਸਿੰਘ ਜੀ ਨੇ ਤੇ ਇੱਕ ਸਰਦਾਰ ਦੇਸਾ ਚੰਦ ਜੀ ਮਜੀਠੀਆ ਨੇ ਇਹ ਜਿਹੜੇ ਦੋ ਨਸਾਨ ਸਾਲ ਝੂਂਦੇ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਨੇ ਇਹਨਾਂ ਦੀਆਂ ਸਵਾਵਾਂ ਕੀਤੀਆਂ ਨੇ ਇਤਿਹਾਸ ਦੇ ਅੰਦਰ ਆਉਂਦਾ ਹੈ ਦੋਹੇ ਇਨਸਾਨ ਝੁਲਾਏ ਗਏ ਹਨ ਸਮਾ ਬੀਤਦਾ ਗਿਆ ਅਤੀ ਸਤਿਕਾਰ ਜੋਗੇ ਇਸ ਸੰਪਰਦਾ ਦੇ ਮੁਖੀ ਮਹਾਂਪੁਰਖ ਅਤੇ ਗਿਆਨੀ ਗੁਰਵਜਨ ਸਿੰਘ ਜੀ ਖਾਲਸਾ ਪਿੰਡਰਾਂ ਵਾਲੇ ਮਹਾਂਪੁਰਖ ਇਤਿਹਾਸਕੰਦ ਹੈ ਸ੍ਰੀ ਅਮਰਤੀ ਸਰ ਸਾਹਿਬ ਮੰੰਦੀ ਸਹਿਬ ਕਥਾ ਕਰਦੇ ਸਨ ਹਰ ਸਾਲ ਹੀ ਸੰਪਰਦਾਇ ਮਹਾਂਪੁਰਖ ਉੱਥੇ ਜਾ ਕੇ ਕਥਾ ਕਰਦੇ ਦਾਸਵੀਂ ਜਦੋਂ ਜਥੇ ਵਿੱਚ ਸੰਤ ਗਿਆਨੀ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖਾਂ ਦੇ ਨਾਲ ਪੜਦਾ ਸੀ ਉਸ ਵੇਲੇ ਵੀ ਹਰ ਸਾਲ ਸੰਤ ਕਰਤਾਰ ਸਿੰਘ ਜੀ ਖਾਲਸਾ ਅੰਮ੍ਰਿਤਸਰ ਮੰਜੀ ਸਾਹਿਬ ਕਥਾ ਕਰਿਆ ਕਰਦਾ ਕਿੰਨਾ ਕਿੰਨਾ ਰਿਆ ਕਰਦੇ ਸਨ ਇਸੇ ਤਰ੍ਹਾਂ ਸੰਤ ਗਿਆਨੀ ਗੁਰਵਚਨ ਸਿੰਘ ਜੀ ਖਾਲਸਾ ਜੀ ਜਦੋਂ ਉੱਥੇ ਕਥਾ ਕਰਦੇ ਸਨ ਇੱਕ ਉਸ ਵੇਲੇ ਆਤਮਾ RAM ਜੋ ਸਹਿਲ ਧਾਰੀ ਸਿੱਖ ਸੀਗਾ ਉਹਦੇ ਘਰ ਵਿੱਚ ਸੰਤਾਨ ਵੀ ਕੋਈ ਨਹੀਂ ਸੀ ਬਹੁਤ ਅਮੀਰ ਸੀ ਬਹੁਤ ਤਰਾਂਟ ਸੀਗਾ ਉਹਨੇ ਬਾਹਾਂ ਕੁਰਸਾਂ ਦੇ ਕੋਲ ਬੇਨਤੀ ਕੀਤੀ ਵੀ ਮਾਹ ਪ੍ਰਭੂ ਮੈਂ ਕੋਈ ਸੇਵਾ ਕਰਨੀ ਚਾਹੁੰਦਾ ਹਾਂ ਪਰ ਮੇਰੇ ਘਰ ਦੇ ਅੰਦਰ ਕੋਈ ਸੰਤਾਨ ਨਹੀਂ ਹੈ ਆਪ ਕਿਰਪਾ ਕਰੋ ਇਤਿਹਾਸ ਦਾ ਹਰ ਦੇ ਸੁਨਿਆ ਸਿਆਣੇ ਵਿਦਵਾਨਾਂ ਤੋਂ ਅਤੇ ਸਤੋ ਕੀ ਗਲੀ ਵਾਲੇ ਟੀਕਾ ਜੋ ਲਿਖਿਆ ਅੰਬੀਰ ਭੰਡਾਰ ਉਹਦੀ ਦਸਵੀਂ ਪੋਥੀ ਦੇ ਵਿੱਚ ਵੀ ਜ਼ਿਕਰ ਕੀਤਾ ਹੈ ਸੰਤ ਗਿਆਨੀ ਕੁਰਪਾਲ ਸਿੰਘ ਜੀ ਨੇ ਟੀਕੇ ਦੀ ਦਸਵੀਂ ਪੋਥੀ ਦੇ ਅੰਦਰ ਵੀ ਸੰਤ ਗਿਆਨੀ ਦਰਵਜਨ ਸਿੰਘ ਜੀ ਖਾਲਸਾ ਜੀ ਨੇ ਉਸ ਨੂੰ ਆਤਮਾਰਾਮ ਜੀ ਨੂੰ ਕਿਹਾ ਵੀ ਚੰਗਾ ਜੇ ਤੂੰ ਸੇਵਾ ਕਰਦਾ ਗੁਰੂ ਰਾਮਦਾਸ ਨੇ ਤੈਨੂੰ ਮਾਇਆ ਬਖਸ਼ਿਸ਼ ਕੀਤੀ ਆ ਜਿਹੜੇ ਦੋ ਨਿਸ਼ਾਨ ਛੂਰਦੇ ਨੇ ਸੋਨੇ ਦੀ ਸੇਵਾ ਕਰ ਸੋਨੇ ਦੇ ਨਿਸ਼ਾਨ ਸਾਹਿਬ ਲਗਾ ਸੋਨਾ ਲਗਾਵਣਾ ਕਰ ਨਿਸ਼ਾਨਾਂ ਦੇ ਨਿਸ਼ਾਨ ਸਾਹਿਬਾਂ ਤੇ ਫਿਰ ਮਹਾਂਪੁਰਖਾਂ ਦੇ ਬਚਨਾਂ ਦੇ ਨਾਲ ਉਸ ਆਤਮਾਰਾਮ ਨੇ ਜਿਹੜੇ ਆ ਦੋ ਨਿਸ਼ਾਨ ਸਾਹਿਬ ਸੁਨਹਿਰੀ ਝੂਰਦੇ ਨੇ ਨਾ ਅਕਾਲ ਤਖਤ ਸੈਵ ਦੇ ਸਾਹਮਣੇ ਝੰਡੇ ਬੁਗੇ ਅਸਥਾਨ ਦੇ ਉੱਤੇ ਸੋਨੇ ਦੀ ਸੇਵਾ ਉਸ ਆਤਮਾਰਾਮ ਜੀ ਨੇ ਉਹ ਸੋਨੇ ਦੀ ਸੇਵਾ ਕੀਤੀ ਸੋਨੇ ਦੀ ਸੇਵਾ ਕਰਨ ਤੋਂ ਬਾਅਦ ਤੇ ਫਿਰ ਉਸਨੇ ਮਹਾਂਪੁਰਖਾਂ ਦੇ ਕੋਲ ਬੇਨਤੀ ਕੀਤੀ ਵੀ ਮਹਾਂਪੁਰਖੋ ਹੋਰ ਕਿਰਪਾ ਕਰੋ ਦੱਸੋ ਕੋਈ ਹੁਕਮ ਕਿਵੇਂ ਗੁਰੂ ਕੀ ਖੁਸ਼ੀ ਹੋਵੇ ਤੇ ਸੰਤ ਗਿਆਨੀ ਦਰਵਾਜਨ ਸਿੰਘ ਜੀ ਕਹਿਣ ਲੱਗੇ ਆਤਮਾ ਰਾਮ ਜੀ ਖੁਸ਼ੀ ਲੈਣੀ ਆ ਤਾਂ ਮੇਰੀ ਪੀਰੇ ਦੇ ਮਾਲਕ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸ੍ਰੀ ਅਕਾਲ ਤਖਤ ਸਾਹਿਬ ਤੇ ਅੰਮ੍ਰਿਤ ਦਾ ਵੰਟਾ ਤਿਆਰ ਹੁੰਦਾ ਤੇ ਅੰਮ੍ਰਿਤ ਛੱਕ ਕੇ ਫਿਰ ਉਹ ਗੁਰੂ ਘਰ ਸਿੰਘ ਸਾਹਿਬ ਦਾ ਜਦੋਂ ਕਹਿੰਦੇ ਸੰਤ ਗਿਆਨੀ ਦਰਵਾਜਾ ਸਿੰਘ ਜੀ ਖਾਲਸਾ ਜੀ ਨੇ ਕਿਹਾ ਵੀ ਸਿੰਘ ਸਾਹਿਬ ਖੁਸ਼ੀਆਂ ਗੁਰੂਆਂ ਫੇਰ ਉਣਗੀਆਂ ਤੇ ਆਤਮਾਰਾਮ ਨੇ ਕੋਈ ਸ਼ਰਤ ਰੱਖ ਦਿੱਤੀ ਮਹਾਂਪੁਰਖੋ ਮੈਂ ਸਿੰਘ ਸਜਣ ਲਈ ਤਿਆਰ ਆ ਪਰ ਸ਼ਰਤ ਇਹ ਆ ਪੰਜ ਪਿਆਰਿਆਂ ਤੇ ਤੁਸੀਂ ਸਾਥ ਰਹੋ ਉਥੇ ਦਸਵੀਂ ਪੋਥੀ 'ਚ ਵੀ ਜ਼ਿਕਰ ਹੈ ਹੁਣ ਤੁਹਾਨੂੰ ਪਤਾ ਹੈ ਸ੍ਰੀ ਅਕਾਲ ਤਖਤ ਸਾਹਿਬ ਦੀ ਮਰਜ਼ਾਦਾ ਤੇ ਮਹਾਂਪੁਰਖ ਸੰਤ ਗਿਆਨੀ ਗੁਰਵਚਨ ਸਿੰਘ ਜੀ ਉਸ ਵੇਲੇ ਉਸ ਦੀ ਬੇਨਤੀ ਮੰਨ ਕੇ ਵੀ ਆਤਮਾਰਾਮ ਸਿੰਘ ਸਜੂਗਾ ਕਹਿਣ ਲੱਗੇ ਚੰਗਾ ਆਤਮਾਰਾਮ ਜੇ ਤੂੰ ਸਿੰਘ ਸਜਣ ਦੀ ਮੇਰਾ ਕਿਹਾ ਮੰਨਣਾ ਮੈਂ ਪੰਜ ਪਿਆਰਾਂ ਚ ਸ਼ਾਮਲ ਹੋਣ ਲਈ ਤਿਆਰ ਆ ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਵਰਤੀ ਪੰਜ ਪਿਆਰਾਂ ਚ ਸ਼ਾਮਲ ਹੋਣਗੇ ਮੈਂ ਇਹਨਾਂ ਦੇ ਨਾਲ ਸ਼ਾਮਲ ਹੋ ਕਰਕੇ ਕ ਅੰਮ੍ਰਿਤ ਦਾ ਬਾਟਾ ਤਿਆਰ ਕਰਕੇ ਪੰਜ ਪਿਆਰਾਂ ਚ ਸ਼ਾਮਲ ਹੋ ਕੇ ਤੈਨੂੰ ਅੰਮ੍ਰਿਤ ਛਕਾਵਾਂਗੇ ਉੱਥੇ ਜਿਗਰ ਹੈ ਸੰਤ ਗਿਆਨੀ ਗੁਰਵਚਨ ਸਿੰਘ ਦੀ ਖਾਲਸਾ ਜੀ ਆਪ ਪੰਜ ਪਿਆਰਾਂ ਦੇ ਵਿੱਚ ਸ਼ਾਮਲ ਹੋ ਉਸ ਵੇਲੇ ਉਹਨਾਂ ਨੂੰ ਅੰਮ੍ਰਿਤ ਸਰਾਇਆ ਆਤਮਾ ਰਾਮ ਤੋਂ ਆਤਮਾ ਸਿਨ ਗੁਰੂ ਦੀ ਕਿਰਪਾ ਦੇ ਨਾਲ ਗੁਰੂ ਚੋਜੀ ਪ੍ਰੀਤਮ ਗੁਰੂ ਰਾਮਦਾਸ ਗੁਰੂ ਹਰਗੋਬਿੰਦ ਜੀ ਦੇ ਉਸ ਆਤਮਾ ਰਾਮ ਦੇ ਘਰ ਸੰਤਾਨ ਵੀ ਬਖਸ਼ਿਸ਼ ਕੀਤੀ ਬੜੀਆਂ ਰਹਿਮਤਾਂ ਗੁਰੂ ਪਾਤਸ਼ਾਹ ਦੀਆਂ ਵਰਤੀਆਂ ਹਨ ਇਸ ਵਾਸਤੇ ਗੁਰ ਸੰਗਤ ਜੀ ਸਮਝ ਜਾਚਨੀਂਦਾ ਮੈਂ ਹੋਰ ਵਿਸਥਾਰ ਦੇ ਵਿੱਚ ਇਤਿਹਾਸ ਦੇ ਵਿੱਚੋਂ ਬਹੁਤ ਸਾਰਾ ਖਾਲਸਾ ਪੰਥ ਦਾ ਜਦੋਂ ਇਤਿਹਾਸ ਪੜਦੇ ਆਂ ਸ੍ਰੀ ਗੁਰੂ ਪੰਥ ਪ੍ਰਕਾਸ਼ ਵਿੱਚ ਬਹੁਤ ਵਿਸ਼ਾਲ ਰੂਪ ਵਿੱਚ ਜ਼ਿਕਰ ਹੁੰਦੇ ਨੇ ਸਿੰਘਾਂ ਦੀਆਂ ਕੁਰਬਾਨੀਆਂ ਦਾ ਅਰੋਹ ਵਿਚਾਰ